ਹਾਂ।
ਮੈਂ ਬੁੜੀ ਨੂੰ ਕਿਹਾ ਮੈਂ ਸਾਈਡ ਹੋ ਜਾ, ਫੇਰ ਗੱਲਾਂ ਮਾਰ ਲਈ।
ਹਾਂ।
ਕਹਿੰਦੀ ਤੇਰੀ ਬੁੜੀਆਂ ਨੇ ਕੱਢਤੀ।
ਅੱਛਾ।
ਹੁਣ ਦੱਸ ਵੀ ਕੀ ਸ਼ਬਦ ਆ ਇਹ?
ਕੀ ਕਹਿੰਦੀ?
ਤੇਰੀ ਬੁੜੀਆਂ ਨੇ ਕਹਿੰਦੀ ਗੜੀ ਪਈ ਆ।
ਬੁੜੀਆਂ ਨੇ ਗੜੀ ਪਈ ਆ?
ਹਾਂ।
ਏਦਾਂ ਬੋਲਿਆ?
ਆਹ ਬੋਲੀ ਆ।
ਥਾਣੇ ਲਾਉਂ ਬੱਸ, ਕਾਹਦੇ ਵਾਸਤੇ ਲਾਉਂਦਾ?
ਕੀ ਹੋ ਗਿਆ? ਲਓ ਵੀ ਮਿੱਤਰੋ, ਰੋਡਵੇਜ ਬੱਸ ਆਉਂਦੀ ਸੀ ਮੋਗਿਓਂ, ਮੋਗਿਓਂ ਆ ਕੇ ਬੱਧਨੀ ਲੰਘ ਕੇ ਤੇ ਆਹ ਨਵਜੋਤ ਹਸਪਤਾਲ ਕੋਲੇ ਰੌਲਾ ਪੈ ਗਿਆ ਬੁੜੀਆਂ ਦਾ ਕੰਡਕਟਰ ਨਾਲ। ਕੀ ਗੱਲ ਹੋ ਗਈ ਬਾਈ? ਬੱਸ ਰੋਕਤੀ ਆ ਬਾਈ ਨੇ ਤੇ ਦੇਖੋ ਕੀ ਬਣਦਾ।
ਚਲ ਆਪਾਂ ਤਾਂ ਇਹੀ
ਹੁਣ ਰੌਲਾ ਕੀ ਹੈ? ਬਾਈ ਕਹਿੰਦਾ ਗਲਤੀ ਮੰਨਣੀ ਹੈ। ਗਲਤੀ ਕਿਵੇਂ ਤੁਰੂਗੀ ਬੱਸ?
ਗਲਤੀ ਨਹੀਂ ਮੈਂ
ਉਹ ਕਹਿੰਦੇ ਗਲਤੀ ਨਹੀਂ ਮੰਨਣੀ ਬਾਈ।
ਹੈ ਹੀ ਨਹੀਂ ਗਲਤੀ ਮੰਨਣੀ ਕਾਹਦੇ ਵਾਸਤੇ?
ਇੱਧਰ ਚੱਲ ਪਿਆ, ਆਂਟੀ ਹੁਣਾਂ ਨਾਲ ਚੱਲ ਪਿਆ। ਚੱਲਣ ਦੋ, ਚੱਲਣ ਦੋ। ਹਾਂ।
ਮੈਂ ਬੁੜੀ ਨੂੰ ਕਿਹਾ ਮੈਂ ਸਾਈਡ ਹੋ ਜਾ, ਫੇਰ ਗੱਲਾਂ ਮਾਰ ਲਈ।
ਹਾਂ।
ਕਹਿੰਦੀ ਤੇਰੀ ਬੁੜੀਆਂ ਨੇ ਕੱਢਤੀ।
ਅੱਛਾ।
ਹੁਣ ਦੱਸ ਵੀ ਕੀ ਸ਼ਬਦ ਆ ਇਹ?
ਕੀ ਕਹਿੰਦੀ?
ਤੇਰੀ ਬੁੜੀਆਂ ਨੇ ਕਹਿੰਦੀ ਗੜੀ ਪਈ ਆ।
ਬੁੜੀਆਂ ਨੇ ਗੜੀ ਪਈ ਆ?
ਹਾਂ।
ਏਦਾਂ ਬੋਲਿਆ?
ਆਹ ਬੋਲੀ ਆ।
ਤੇ ਤੂੰ ਕੀ ਕਿਹਾ ਸੀ?
ਮੈਂ ਕਿਹਾ ਇਹ ਕੀ ਗੱਲ ਬਣੀ? ਕੋਈ ਸ਼ਬਦ ਆ ਇਹ?
ਤੂੰ ਕਹੀਂ ਪਾਸੇ ਹੋ ਜਾਓ।
ਮੈਂ ਕਿਹਾ ਸਾਈਡ ਹੋ ਜਾ ਬਾਈ, ਫੇਰ ਗੱਲਾਂ ਕਰ ਲਈ। ਟਿਕਟਾਂ ਕੱਟਣਾ, ਭਰੀ ਹੋਈ ਗੱਡੀ ਆ।
ਹਾਂ, ਗੱਡੀ ਬਹੁਤ ਭਰੀ ਆ।
ਕਹਿੰਦੀ ਤੇਰੀ ਕਹਿੰਦੀ ਬੁੜੀਆਂ ਨੇ ਕੱਢਤੀ।
ਅੱਛਾ।
ਵੀ ਭਰੀ ਹੋਈ ਬੱਸ ਆ, ਵੀ ਬੁੜੀਆਂ ਨੇ ਕੱਢਤੀ।
ਕੀ ਹੋਇਆ ਹੈ? ਕਿਹੜੀ ਆ?
ਉਹ ਵਿੱਚ ਖੜੀ ਬੋਲ ਰਹੀ ਆ। ਕਹਿੰਦੀ ਮੈਂ ਟਿਕਟ ਲਈ ਆ। ਮੈਂ ਕਿਹਾ 50 ਸਵਾਰੀ ਲੋਡ ਆ।
ਅਰੇ ਹੋ ਯਾਰ, ਦੇਖੀ ਆਪਾਂ ਨੂੰ। ਦੇਖੀ ਬਾਈ ਯਾਰ, ਕੀ ਰੌਲਾ ਪੈ ਗਿਆ? ਕੀ ਚੱਕਰ ਪੈ ਗਿਆ? ਮੇਰੇ ਨਾਲ ਨਾ ਲੜ ਪਿਓ ਬਾਈ, ਤੁਹਾਨੂੰ ਪਹਿਲਾਂ ਦੱਸਤਾ, ਮੈਂ ਵੀਡੀਓ ਨਾਲ ਹੀ ਪਾ ਦੇਣੀ ਆ।
ਹਾਂ ਹਾਂ, ਬੁੱਢੀ।
ਕੀ ਹੋ ਗਿਆ ਬਾਈ?
ਬਾਈ, ਥਾਣੇ ਲਾਉਂ ਬੱਸ, ਕਾਹਦੇ ਵਾਸਤੇ ਲਾਉਂਦਾ?
ਕੀ ਹੋ ਗਿਆ? ਦੱਸੋ।
ਇਹਨੂੰ ਪੁੱਛੋ ਵੀ ਕੀ ਹੋ ਗਿਆ।
ਉਹ ਕਹਿੰਦਾ ਬੁੜੀਆਂ ਨੇ ਮੈਨੂੰ ਗਲਤ ਬੋਲਿਆ।
ਕੁਛ ਨਹੀਂ ਵੀਰੇ, ਅਸੀਂ ਇਹਨੂੰ ਕਿਹਾ, ਅਸੀਂ ਇਹਨੂੰ ਆਹੀ ਕਿਹਾ, ਕਹਿੰਦਾ ਭੈਣੇ ਪਾਸੇ ਹੋ ਜਾਓ।
ਹਾਂ।
ਅਸੀਂ ਹੋ ਗਏ ਵੀਰੇ ਪਾਸੇ। ਕਹਿੰਦਾ ਇੱਥੇ ਬੁੜੀਆਂ ਨੇ ਗੱਲੀਂ ਜੁਟੀਆਂ ਪਈਆਂ। ਕੀ ਗੱਲੀਂ ਜੁਟੀਆਂ ਵੀਰੇ ਅਸੀਂ?
ਅੱਛਾ, ਅੱਛਾ।
ਹਾਂ।
ਬਸ ਆਹ ਗੱਲ ਦਾ ਹੀ ਰੌਲਾ?
ਹਾਂ, ਇਹ ਗੱਲ ਦਾ ਰੌਲਾ। ਕਹਿੰਦਾ ਮੈਂ ਥਾਣੇ ਲਾਉ, ਤੂੰ ਥਾਣੇ ਕਾਹਦੇ ਵਾਸਤੇ ਲਾਉ?
ਨਹੀਂ, ਨਹੀਂ, ਉਹ ਕਹਿੰਦਾ ਮੈਂ ਟਿਕਟਾਂ ਕੱਟਣੀਆਂ, ਭੀੜ ਸੀ, ਬੋਲਿਆ ਗਿਆ, ਚਲ ਕੋਈ ਨਹੀਂ।
ਚੱਲ ਕੋਈ ਨੀ, ਇਹ ਵੀ ਕਹਿ ਦੇ ਵੀ ਭੈਣੇ ਮੇਰੇ ਤੋਂ ਗਲਤੀ ਹੋ ਗਈ, ਮੈਂ ਵੀ ਕਹਿ ਦਿੰਦੀ ਵੀਰੇ ਕੋਈ ਗੱਲ ਸਾਡੇ ਤੋਂ ਗਲਤੀ ਹੋ ਗਈ, ਜਿਹੜਾ ਕਹਿੰਦਾ ਥਾਣੇ।
ਉਹ ਚੱਲ ਭੈਣੇ।
ਉਹ ਕਹਿੰਦਾ ਨਹੀਂ ਬਈ, ਕਹਿੰਦਾ ਮੈਨੂੰ ਗਲਤ ਬੋਲਿਆ। ਉਹ ਕਹਿੰਦਾ ਗਲਤ ਬੋਲਿਆ। ਪ੍ਰੂਫ ਤਾਂ ਹੁਣ ਇਹ ਚੀਜ਼ ਦਾ ਕਾਹਦਾ ਹੋਣਾ ਜੀ?
ਹਾਂ, ਫਿਰ ਪ੍ਰੂਫ ਨਹੀਂ ਲਗਾ।
ਲੈ ਵੀ ਬੱਸ ਖੜੀ ਆ ਬੱਧਨੀ ਤੋਂ ਗਾਂਹ ਲੰਘ ਕੇ ਤੇ ਰੌਲਾ ਪੂਰਾ ਪਿਆ ਵਾ, ਬੱਸ ਰੋਕਤੀ ਆ ਬਾਈ ਨੇ।
ਕੋਈ ਗੱਲ ਦਾ ਗੁੱਸਾ ਨਹੀਂ।
ਬਾਈ ਕਹਿੰਦਾ ਬੱਸ ਨਹੀਂ ਤੋਰਨੀ, ਬੁੜੀਆਂ ਗਲਤ ਬੋਲੀਆਂ। ਉਹ ਕਹਿੰਦਾ ਮੈਂ ਟਿਕਟ ਕੱਟਣੀ, ਮੈਂ ਕਿਹਾ ਪਾਸੇ ਹੋ ਜੇ, ਕੁਛ ਬੋਲੀਆਂ। ਸ਼ਾਂਤੀ ਰੱਖੋ, ਚਲੋ ਚਲੋ, ਚੱਲੀ ਜਾਂਦਾ।
ਮੈਂ ਉਹਦੇ ਥੱਪੜ ਮਾਰੀ, ਮੈਂ ਉਹਦੇ।
ਹਾਂ, ਪੁੱਛ ਲਿਆ ਕੰਡਕਟਰ ਤੋਂ ਬਾਈ। ਉਹ ਕਹਿੰਦਾ ਉਹਨੇ ਦੱਸਤਾ, ਕਹਿੰਦਾ ਮੈਨੂੰ ਗਲਤ ਬੋਲੀਆਂ। ਉਹ ਬਾਈ ਨੇ ਦੱਸਤਾ। ਨਾ ਨਾ, ਬਾਈ ਨੇ ਦੱਸਤਾ। ਹਾਂ ਹਾਂ, ਬਾਈ ਨੇ ਦੱਸਤਾ ਬਾਈ। ਹੁਣ ਬੱਸ ਦਾ ਕੀ ਕਰੋਗੇ? ਇੱਥੇ ਖੜਾਉਣੀ ਆ? ਡਰਾਈਵਰ ਕਹਿੰਦਾ ਵੀ ਜਦੋਂ ਕੰਡਕਟਰ ਕਹੂ ਉਦੋਂ ਬੱਸ ਤੋਰਨੀ ਆ।
ਕਿੰਨੀਆਂ ਵੀਡੀਓ।
ਸਵਾਰੀਆਂ ਪਰੇਸ਼ਾਨ ਐ ਤੇ ਰੌਲਾ ਪਿਆ ਵਾ। ਗੱਲ ਕਰ, ਲਾਈਵ ਨਹੀਂ ਚੱਲਦਾ ਆਪਣੇ ਇੱਥੇ, ਨੈਟਵਰਕ ਘੱਟ ਆ, ਨਹੀਂ ਲਾਈਵ ਚਲਾ ਦੇਣਾ ਸੀ।
ਹਾਂ, ਸਾਡੀ ਭੈਣ ਨੂੰ ਕਹਿ ਦੇ, ਕਹਿ ਵੀ ਕੋਈ ਗੱਲ ਨਹੀਂ, ਜੋ ਹੋ ਗਈ ਆ।
ਨਬੇੜੋ ਭਾਈ, ਨਬੇੜੋ, ਨਹੀਂ ਤੇ ਇਹ ਤਾਂ ਹੀ ਚੱਲਣਾ ਭਾਈ, ਹੰਗਾਮਾ ਹੋ ਗਿਆ। ਹੁਣ ਦੇਖੋ ਪਤਾ ਨਹੀਂ ਕੀ ਬਣਦਾ। ਬਾਈ ਵੀ ਖੜਾ, ਡਰਾਈਵਰ ਕਹਿੰਦਾ ਉਦੋਂ ਤੋਰਨੀ ਜਦੋਂ ਕੰਡਕਟਰ ਨੇ ਕਿਹਾ ਮੈਂ।
ਹੁਣ ਤੁਸੀਂ ਕੋਲੇ ਸੀ ਤੁਸੀਂ?
ਕਿਹਾ ਹੀ ਨਹੀਂ ਵੀਰੇ।
ਬਾਈ, ਤੁਸੀਂ ਸੁਣਿਆ ਨਹੀਂ ਕੀ ਸੀ ਗੱਲ ਹੋਈ?
ਨਹੀਂ ਵੀਰੇ, ਮੈਂ ਤਾਂ ਪਿੱਛੇ ਸੀਗਾ।
ਪਿੱਛੇ ਸੀਗਾ?
ਹਾਂ।
ਇੱਥੇ ਕੋਲੇ ਕੌਣ ਸੀ ਨਾਲ ਦਾ ਵੀ ਦੱਸੋ ਕੋਈ। ਕੀ ਹੋਇਆ ਮਾਤਾ, ਦੱਸੋ। ਪਤਾ ਨਹੀਂ ਲੱਗਿਆ, ਉਹ ਮਿੰਟੋ ਮਿੰਟ ਹੀ ਹੋ ਗਿਆ ਕਹਿੰਦੇ ਕੰਮ। ਸਾਰੀ ਗਲਤੀ ਉਹ ਲੇਡੀ ਦੀ ਆ ਵੀ ਉਹ ਗਲਤ ਬੋਲੀ ਸੀ। ਗਾਲ ਕੱਢ ਕੇ ਨਾ ਬਾਈ?
ਹਾਂ।
ਗਾਲ ਕੱਢ ਕੇ ਬੋਲੀ ਸੀ ਨਾ?
ਹੋਰ।
ਇਹਨੇ ਮੰਗੀ ਸੀ ਕੀ ਸਾਈਡ?
ਹਾਂ।
ਉਹ ਕੀ ਕਹਿੰਦੀ?
ਉਹ ਕਹਿੰਦੀ ਤੂੰ ਹੁਣ ਸਾਈਡ ਮੰਗੀ, ਕਹਿੰਦੀ ਲੰਘ ਜਾ।
ਗਾਲ ਕੱਢੀ, ਤੂੰ ਦੱਸ ਨਹੀਂ ਸਕਦਾ।
ਗਾਲ ਕੱਢੀ ਆ।
ਦੱਸ ਨਹੀਂ ਸਕਦਾ।
ਹਾਂ।
ਤੇ ਤੂੰ ਵੀ ਗਰਮ ਹੋ ਗਈ। ਤੇ ਬਾਈ ਇਹੀ ਗੱਲ ਸੀ ਬਾਈ, ਸਵਾਰੀਆਂ ਹੈਰਾਨ ਹੋਈਆਂ ਸਾਰੀਆਂ, ਕਿਉਂਕਿ ਸਾਰੀਆਂ ਲੇਟ ਹੋ ਗਈਆਂ। ਬਾਈ ਕਹਿੰਦਾ ਉਹਦੀ ਇੱਕ ਗਲਤੀ ਕਰਕੇ ਇੱਧਰ ਮਾਤਾ ਹੁਣਾਂ ਨੇ ਮਾਨਸੇ ਜਾਣਾ ਸੀਗਾ, ਮੇਰੀ ਬੱਸ ਲੰਘ ਗਈ, ਸਾਰੇ ਖਰਾਬ ਹੋਇਆ। ਬਾਕੀ ਤੁਹਾਨੂੰ ਜਲਦੀ ਵੀਡਿਓ ਲੈ ਕੇ ਆਉਣੇ ਆ, ਜੁੜੇ ਰਹੋ, ਧੰਨਵਾਦ। ਸਾਈਡ।
ਹਾਂ।
ਉਹ ਕੀ ਕਹਿੰਦੀ?
ਉਹ ਕਹਿੰਦੀ ਤੂੰ ਹੁਣ ਸਾਈਡ ਮੰਗੀ, ਕਹਿੰਦੀ ਲੰਘ ਜਾ।
ਗਾਲ ਕੱਢੀ, ਤੂੰ ਦੱਸ ਨਹੀਂ ਸਕਦਾ।
ਗਾਲ ਕੱਢੀ ਆ।
ਦੱਸ ਨਹੀਂ ਸਕਦਾ।
ਹਾਂ।
ਤੇ ਤੂੰ ਵੀ ਗਰਮ ਹੋ ਗਈ। ਤੇ ਬਾਈ ਇਹੀ ਗੱਲ ਸੀ ਬਾਈ, ਸਵਾਰੀਆਂ ਹੈਰਾਨ ਹੋਈਆਂ ਸਾਰੀਆਂ, ਕਿਉਂਕਿ ਸਾਰੀਆਂ ਲੇਟ ਹੋ ਗਈਆਂ। ਬਾਈ ਕਹਿੰਦਾ ਉਹਦੀ ਇੱਕ ਗਲਤੀ ਕਰਕੇ ਇੱਧਰ ਮਾਤਾ ਹੁਣਾਂ ਨੇ ਮਾਨਸੇ ਜਾਣਾ ਸੀਗਾ, ਮੇਰੀ ਬੱਸ ਲੰਘ ਗਈ, ਸਾਰੇ ਖਰਾਬ ਹੋਇਆ।
ਚਲ ਆਪਾਂ ਤਾਂ ਇਹੀ
ਹੁਣ ਰੌਲਾ ਕੀ ਹੈ? ਬਾਈ ਕਹਿੰਦਾ ਗਲਤੀ ਮੰਨਣੀ ਹੈ, ਗਲਤੀ ਕਿਵੇਂ ਤੁਰੂਗੀ ਬੱਸ?
ਗਲਤੀ ਨਹੀਂ ਮੈਂ
ਉਹ ਕਹਿੰਦੇ ਗਲਤੀ ਨਹੀਂ ਮੰਨਣੀ ਬਾਈ।
ਹੈ ਹੀ ਨਹੀਂ ਗਲਤੀ ਮੰਨਣੀ ਕਾਹਦੇ ਵਾਸਤੇ?
ਦੇਖੋ ਵੀ ਰੌਲਾ ਪਿਆ ਵਾ, ਦੇਖੋ ਕੀ ਬਣਦਾ ਕੀ ਨਹੀਂ। ਠੀਕ ਆ।
ਹੈ ਹੀ ਨਹੀਂ ਗੀ ਕਿਸੇ ਦੀ।
ਇਹ ਰੋਡਵੇਜ ਦੇ ਕੰਮ ਆਈਂ ਆ ਬਾਈ, ਰੋਡਵੇਜ ਭੀੜ ਬਾਹਲੀ ਹੁੰਦੀ ਹੈ ਤੇ ਗਰਮੀ ਹੁੰਦੀ ਹੈ ਤੇ ਰੌਲਾ ਪੈ ਜਾਂਦਾ। ਠੀਕ ਆ, ਸਵਾਰੀਆਂ ਪਰੇਸ਼ਾਨ। ਕਿੱਥੇ ਜਾਣਾ ਮਾਤਾ? ਦੂਰ ਜਾਣਾ ਹੋਊ ਮਾਛੀਕੇ, ਦੂਰ ਵਾਲੇ ਵੀ ਹੋਣਗੇ। ਹੈਂ ਜੀ, ਬਿਆਸ ਤੋਂ ਆਏ ਆ। ਕਿੱਥੇ ਜਾਣਾ ਹੈ? ਮਾਨਸੇ ਜਾਣਾ। ਮਾਤਾ ਨੇ ਪਰੇਸ਼ਾਨ ਹੋ ਰਹੇ ਆ ਤੇ ਦੇਖੋ ਕੀ ਬਣਦਾ। ਬਰਨਾਲੇ ਦੀ ਵੀ ਅਗਾਂਹ ਜਾਣੀ ਸਵਾਰੀਆਂ, ਉਹ ਭਰੀ ਬੱਸ ਫੁੱਲ। ਚਲੋ ਜੀ, ਆਪਾਂ ਨੂੰ ਦੇਖੋ ਕੀ ਬਣਦਾ। ਸਵਾਰੀਆਂ ਪਰੇਸ਼ਾਨ ਆ ਸਾਰੀਆਂ। ਉਹ ਤੱਕ ਦੇਖੋ, ਜ਼ੂਮ ਮਾਰ ਦਿੰਦੇ ਆਪਾਂ। ਇਹ ਆ ਲੈ, ਆ ਸਵਾਰੀਆਂ ਬੱਸ ਭਰੀ ਐ ਇੱਕ। ਚਲੋ ਚਲੋ, ਹੁਣ ਤੁਸੀਂ ਨਾ ਲੜੋ, ਹੁਣ ਇੱਧਰ ਚੱਲ ਪਿਆ, ਆਂਟੀ ਹੁਣਾਂ ਨਾਲ ਚੱਲ ਪਿਆ। ਚੱਲਣ ਦੋ, ਚੱਲਣ ਦੋ। ਇੱਧਰ ਹੋਰ ਰੌਲਾ ਪੈ ਗਿਆ।
ਉਹਨੂੰ ਕਿਸੇ ਨੇ ਨਹੀਂ ਕਿਹਾ, ਉਹ ਕਹਿੰਦਾ ਮੈਂ ਅੱਕੇ ਪਿਆ, ਮੈਂ ਕਿਹਾ ਅੱਕਿਆ ਪਿਆ ਤਾਂ ਬਾਈ ਬਦਲ ਕਰ। ਉਹ ਕਹਿੰਦਾ ਬੀਬੀ ਮੈਂ ਅੱਕਿਆ ਪਿਆ, ਕਾਹਦੇ ਵਾਸਤੇ ਅੱਕਿਆ? ਕੋਈ ਵੀ ਆਪਾਂ ਕੰਮ ਕਰਦੇ ਕਾਹਦੇ ਵਾਸਤੇ ਅੱਕਿਆ? ਆਪਣੇ ਢਿੱਡ ਨੂੰ ਕਰਦੇ ਆ। ਅੱਕੇ ਨੇ ਅੱਕ ਦੇ ਕਾਹਦੇ ਵਾਸਤੇ ਮੈਨੂੰ ਤੁਸੀਂ ਬੁੜੀਆਂ ਵਾ, ਤੁਸੀਂ ਸਾਰਿਆਂ ਦੀ ਕਰਵਾਓ, ਕਾਹਦੇ ਵਾਸਤੇ ਅੱਕਦੇ ਆ ਦੱਸੋ?
ਆਪਣਾ ਕੰਡਕਟਰ ਨਾਲ ਗੱਲ ਕਰਦੇ ਬਾਈ, ਆ ਜਾ।
ਕੰਡਕਟਰ ਨੂੰ ਕਹਿ ਰਿਹਾ, ਕੰਡਕਟਰ ਕਹਿੰਦਾ ਗਲਤੀ ਮੰਨੀ ਤੋਂ ਜਾਣਾ ਬਾਈ।
ਚੱਲ ਕੋਈ ਨਾ, ਆ ਜਾ।
ਕੰਡਕਟਰ ਕਹਿੰਦਾ ਗਲਤੀ ਮੰਨੀ ਤੋਂ ਜਾਣ ਦੇਣਾ ਆਪਾਂ, ਊਂ ਨਹੀਂ ਜਾਣ ਦੇਣਾ। ਕੰਡਕਟਰ ਅੜ ਗਿਆ ਬਈ, ਕੰਡਕਟਰ ਵੀ ਆਪਦੀ ਜਗ੍ਹਾ ਸਹੀ ਆ ਜੇ ਸੋਚਿਆ ਜਾਵੇ। ਕਹਿੰਦਾ ਪਾਸੇ ਹੋਣ ਨੂੰ ਕਿਹਾ ਸੀ, ਹੋਰ ਤਾਂ ਨਹੀਂ ਕੋਈ ਕੋਲੇ ਹੀ ਤੁਸੀਂ। ਠੀਕ ਆ, ਹੁਣ ਬਾਈ ਖੜਾ ਤੇ ਦੇਖੋ ਭਰੀ ਬੱਸ ਫੁੱਲ ਡੱਕੀ ਵੀ ਆ। ਇਹ ਰੋਡਵੇਜ ਹੰਗਾਮਾ ਹੁੰਦਾ ਹੀ ਰਹਿੰਦਾ, ਪਹਿਲਾਂ ਮੇਰਾ ਹੋ ਗਿਆ ਸੀਗਾ, ਚੱਲੀ ਜਾਂਦਾ ਇੱਥੇ ਰੌਲਾ। ਉਹ ਸਵਾਰੀਆਂ ਦੂਰ ਜਾਣਾ ਕਿਸੇ ਨੇ, ਉੱਥੇ ਬਰਨਾਲੇ ਜਾਣਾ ਕਿਸੇ ਨੇ, ਬਿਆਸ ਜਾਣਾ ਕਿਸੇ ਨੇ, ਮਾਨਸੇ ਜਾਣਾ। ਅਸੀਂ ਆ ਖੜੀਆਂ ਵੀ ਦੇਖੋ ਕੀ ਬਣਦਾ। ਰੋਡ ਦੇ ਵਿਚਾਲੇ ਬੱਸ ਖੜੀ ਆ, ਬਾਕੀ ਦੇ ਰਹੇ ਆ।
ਮਾਫੀ ਵਾਲਾ ਕੋਈ ਸਭ ਉਹ ਨਹੀਂ ਚੱਕਰ, ਮੈਂ ਕਹਿੰਦਾ ਵੀ ਗਲਤੀ ਮੰਨ ਲੈ ਮੇਰੀ ਭਾਈ, ਗਲਤੀ ਹੋਈ, ਮੈਂ ਗਲਤ ਬੋਲੀ ਆ।
ਹਾਂ, ਗਲਤ ਬੋਲੀ ਯਾਰ, ਕਹੋ ਉਹਨੂੰ।
ਹੈਲੋ।
ਬੱਸ ਤੁਰੂ, ਸਵਾਰੀਆਂ ਨੇ ਜਾਣਾ ਬਾਈ। ਬਾਈ condector ਕਹਿੰਦਾ ਵੀ ਜੇ ਉਹ ਗਲਤੀ ਮੰਨੂ ਤਾਂ ਬੱਸ ਤੋਰਨੀ, ਨਹੀਂ ਖੜੀ ਆ ਬੱਸ, ਕਿਉਂਕਿ ਇਹਨੂੰ ਰੂਡ ਬੋਲਿਆ ਥੋੜੇ ਵਰਡ ਉਦਾਂ ਦੇ ਬਾਈ ਨੇ ਦੱਸਿਆ। ਤੇ ਬੱਸ ਨੰਬਰ ਹੈਗਾ PB 13 VU 1171, ਇਹ ਬੱਸ ਨੰਬਰ ਹੈ ਤੇ ਇੱਥੇ ਖੜੀ ਆੜੀ। ਬਾਕੀ ਦੇਖੋ ਕੀ ਬਣਦਾ ਕੀ ਨਹੀਂ, ਦੱਸਾਂਗੇ ਤੁਹਾਨੂੰ।